ਅਤੇ ਸ਼੍ਰੀ ਸਾਹਿਬ ਦੇ ਕੇ ਸਨਮਾਨਿਤ ਕਰਨਗੇ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ। ਸੋ ਮੈਂ ਬੇਨਤੀ ਕਰਾਂਗਾ ਸਾਡੇ ਬਾਬਾ, ਸਾਡੇ ਭੰਡਾਰੀ ਸਾਹਿਬ, ਸਾਡੇ ਦਾਰਾ ਜੋ ਅੱਜ ਦੀ ਨਾਈਟ ਦਾ ਉਦਘਾਟਨ ਕਰ ਰਹੇ ਨੇ। ਸੋ ਮੈਂ ਬੇਨਤੀ ਕਰਾਂਗਾ ਸਰਦਾਰ ਜਸਪਾਲ ਸਿੰਘ ਜੀ ਢਿੱਲੋਂ ਜੀ ਨੂੰ ਕਿ ਉਹ ਫੀਤਾ ਕੱਟ ਕੇ ਅੱਜ ਦੀ ਨਾਈਟ ਦੀ ਸ਼ੁਰੂਆਤ ਕਰਨ। ਸਰਦਾਰ ਜਸਪਾਲ ਸਿੰਘ ਜੀ ਢਿੱਲੋਂ, ਰਿਸ਼ਪਾਲ ਸਿੰਘ ਜੀ, ਬੰਟੀ ਸ਼ਾਹ ਜੀ ਅਤੇ ਵਰਿੰਦਰ ਸੋਹਲ ਜੀ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ। ਸੋ ਇਸ ਕਲੱਬ ਦਾ ਹਮੇਸ਼ਾ ਹੀ ਦਸਤੂਰ ਰਿਹਾ ਹੈ, ਅਸੀਂ ਕਿਸੇ ਜੀ ਸੋਹਲ, ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਟ੍ਰੇਨਿੰਗ ਸੈੱਲ, ਵਿੱਕੂ ਮਹਾਜਨ ਜੀ, ਲੱਪਾ ਜੀ, ਰਾਜੂ ਜੀ, ਵਿਕਰਮ ਸ਼ਰਮਾ, ਗੋਰਾ ਸ਼ਰਮਾ, ਗੋਰਾ ਜੀ, ਵਿੱਕੀ ਜੀ, ਨਿਸ਼ਾਨ ਸਿੰਘ ਜੀ ਚੀਮਾ, ਤਾਜਦੀਪ ਸਿੰਘ ਜੀ ਢਿੱਲੋਂ, ਜੋਇਦੀਪ ਸਿੰਘ ਜੀ ਢਿੱਲੋਂ।
ऋषि वशिष्ठ जी ज्ञाता को चौथा प्रणाम करता हूँ, महाराजा दशरथ निर्भय विधाता को।
ਧੰਨ ਹੋ, ਧੰਨ ਹੋ, ਧੰਨ ਹੋ।
ਧੰਨ ਘੜੀ, ਧੰਨ ਦਿਨ।
ਸੋ ਮੈਂ ਭੰਡਾਰੀ ਸਾਹਿਬ ਨੂੰ ਬੇਨਤੀ ਕਰਾਂਗਾ, ਸਟੇਜ ਤੇ ਪਹੁੰਚੋ ਭੰਡਾਰੀ ਸਾਹਿਬ, ਸਾਡੇ ਕਲੱਬ ਦੇ।
ਪਹਿਲਾਂ ਭਗਵਾਨ ਰਾਮ ਜੀ ਦਾ ਨਾਰਾ ਬੁਲੰਦ ਕਰਦੇ ਹਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਮੈਂ ਧੰਨਵਾਦੀ ਹਾਂ ਨਿਊ ਸ਼ਿਵ ਸ਼ੰਕਰ ਡਰਾਮਾਟਿਕ ਕਲੱਬ ਦੇ ਪ੍ਰਧਾਨ ਸਾਹਿਬ ਪੰਡਤ ਕਿਸ਼ੋਰੀ ਲਾਲ ਜੀ, ਕੌਸ਼ਲ ਸਾਹਿਬ, ਕਿਲੋ ਭਾਜੀ ਔਰ ਉਹਨਾਂ ਦੀ ਸਮੁੱਚੀ ਟੀਮ ਦਾ, ਜਿਨ੍ਹਾਂ ਦੇ ਕਰਕੇ ਇਹ ਤੁਹਾਡੀਆਂ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਦਾ ਹੈ। ਮੈਨੂੰ ਬਹੁਤ ਲੰਬਾ ਸਮਾਂ ਹੋ ਗਿਆ ਇਸ ਸਟੇਜ ਦੇ ਨਾਲ ਜੁੜਿਆ, ਕਿਉਂਕਿ ਇਹ ਇਸ ਵਾਰ ਚੌਥੀ ਵਾਰ ਲਗਾਤਾਰ ਤੁਸੀਂ ਦਾਸ ਨੂੰ ਜਿਤਾ ਕੇ ਭੇਜਦੇ ਹੋ ਔਰ ਮੇਰੀ ਜ਼ਿੰਮੇਵਾਰੀ, ਡਿਊਟੀ ਵੀ ਬਣਦੀ ਹੈ ਕਿ ਮੈਂ ਆਪਣੇ ਸ਼ਹਿਰ ਦੇ ਪ੍ਰਤੀ, ਆਪਣੀ ਵਾਰਡ ਦੇ ਪ੍ਰਤੀ ਹਮੇਸ਼ਾ ਸੁਹਿਰਦਤਾ ਦੇ ਨਾਲ ਕੰਮ ਕਰਾਂ।
ਔਰ ਤੁਸੀਂ ਦੇਖਦੇ ਹੋ ਕਿ ਬਤੌਰ ਪ੍ਰਧਾਨ ਨਗਰ ਪੰਚਾਇਤ ਅਜਨਾਲਾ ਤੁਹਾਡੇ ਦਰਮਿਆਨ ਪਹੁੰਚਿਆ। ਜਿੱਥੋਂ ਤੱਕ ਡਿਵੈਲਪਮੈਂਟ ਦੀ ਗੱਲ ਹੈ, ਸਾਡੇ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ, ਜਿਨ੍ਹਾਂ ਦਾ ਸੁਪਨਾ, ਜਿਨ੍ਹਾਂ ਦਾ ਵਿਜ਼ਨ, ਜਿਨ੍ਹਾਂ ਦਾ ਮਿਸ਼ਨ ਬਿਲਕੁਲ ਕਲੀਅਰ ਹੈ ਕਿ ਮੈਂ ਆਪਣੇ ਹਲਕੇ ਨੂੰ ਨਮੂਨੇ ਦਾ ਹਲਕਾ ਬਣਾ ਕੇ ਦਿਖਾਵਾਂ। ਉਸ ਲੜੀ ਦੇ ਤਹਿਤ ਤੁਸੀਂ ਦੇਖਿਆ ਹੋਊਗਾ ਕਿ ਅਜਨਾਲਾ ਸ਼ਹਿਰ ਦੇ ਵਿੱਚ ਡਿਵੈਲਪਮੈਂਟ ਦੇ ਪੱਖੋਂ ਕੋਈ ਕਸਰ ਬਾਕੀ ਨਹੀਂ ਰਹਿਣ ਦਿੱਤੀ ਜਾ ਰਹੀ। ਔਰ ਮੇਰਾ ਬਤੌਰ ਪ੍ਰਧਾਨ ਨਗਰ ਪੰਚਾਇਤ ਅਜਨਾਲਾ ਤੁਹਾਡੇ ਸ਼ਹਿਰ ਵਾਸੀਆਂ ਦੇ ਨਾਲ, ਮੇਰੀਆਂ ਭੈਣਾਂ ਨਾਲ, ਮੇਰੀਆਂ ਮਾਤਾਵਾਂ ਨਾਲ, ਮੇਰੇ ਵੀਰਾਂ ਨਾਲ ਇੱਕ ਵਾਅਦਾ ਹੈ ਕਿ ਆਪਾਂ ਅਜਨਾਲੇ ਸ਼ਹਿਰ ਦਾ ਚੌਤਰਫਾ ਵਿਕਾਸ ਜਿਹੜਾ ਕਰਕੇ ਦਿਖਾਉਣਾ ਹੈ ਔਰ ਰਹਿੰਦੇ ਸਮੇਂ ਦੇ ਵਿੱਚ ਆਪਾਂ ਅਜਨਾਲੇ ਸ਼ਹਿਰ ਨੂੰ ਨਮੂਨੇ ਦਾ ਸ਼ਹਿਰ ਬਣਾ ਕੇ ਦਿਖਾਉਣਾ ਹੈ। ਇਹ ਸਾਡੇ ਮਾਨਯੋਗ ਮੰਤਰੀ ਸਾਹਿਬ ਦਾ ਸੁਪਨਾ ਹੈ ਔਰ ਇੱਕ ਉਹਨਾਂ ਦਾ ਵਿਜ਼ਨ ਹੈ ਜਿਹਨੂੰ ਆਪਾਂ ਪੂਰਾ ਕਰਕੇ ਦਿਖਾਉਣਾ ਹੈ। ਔਰ ਮੈਂ ਜ਼ਿਆਦਾ ਵਿਸਤਾਰ 'ਚ ਨਾ ਜਾਂਦਾ ਹੋਇਆ ਤੁਹਾਡੇ ਸਾਰੇ ਭੈਣ ਭਰਾਵਾਂ ਦਾ, ਸਮੂਹ ਜਿੰਨੇ ਵੀ ਕਰੈਕਟਰ ਪਾਰਟ ਪਲੇ ਕਰਦੇ ਆ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿਉਂਕਿ ਇਹਨਾਂ ਭਰਾਵਾਂ ਦੀ ਬਦੌਲਤ ਹਮੇਸ਼ਾ ਤੁਹਾਡੇ ਦਰਸ਼ਨ ਕਰਨ ਦਾ ਸਬੱਬ ਬਣਦਾ ਹੈ। ਕਿਉਂਕਿ ਭਰਾਓ, ਜਿੱਥੋਂ ਤੱਕ ਰਾਮਲੀਲਾ ਦਾ ਸੰਬੰਧ ਹੈ, ਆਪਾਂ ਨੂੰ ਹਮੇਸ਼ਾ ਇੱਥੋਂ ਚੰਗਿਆਈ ਜਿਹੜੀ ਉਹ ਗ੍ਰਹਿਣ ਕਰਕੇ ਜਾਣਾ ਚਾਹੀਦਾ ਹੈ। ਆਪਾਂ ਨੂੰ ਜੋ ਸਰਵਣ ਦੇ ਦੁਆਰਾ ਰੋਲ ਜੋ ਨਿਭਾਏ ਜਾਣੇ ਆ, ਆਪਾਂ ਆਪਣੇ ਮਾਂ ਪਿਓ ਦੇ ਆਗਿਆਕਾਰੀ ਬਣਨਾ ਹੈ। ਆਪਾਂ ਸਰਵਣ ਪੁੱਤ ਬਣ ਕੇ ਦਿਖਾਉਣਾ ਆਪਣੇ ਮਾਂ-ਬਾਪ ਨੂੰ। ਆਪਾਂ ਤਗੜੇ ਹੋ ਕੇ ਆਪਾਂ ਆਪਣਾ ਇੱਕ ਮਿਸ਼ਨ ਲੈ ਕੇ, ਆਪਣਾ ਇੱਕ ਵਿਜ਼ਨ ਲੈ ਕੇ, ਆਪਣਾ ਏਮ ਲੈ ਕੇ ਜਿਹੜਾ ਉਹ ਆਪਾਂ ਆਪਣਾ ਏਮ ਜਿਹੜਾ ਉਹ ਪੂਰਾ ਕਰਨਾ ਹੈ। ਕਿ ਅਜਨਾਲੇ ਸ਼ਹਿਰ ਦੇ ਵਿਕਾਸ ਨੂੰ ਸਮਰਪਿਤ ਹੁੰਦਾ ਹੋਇਆ ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਸਮੂਹ ਕਲੱਬ ਦੇ ਪ੍ਰਧਾਨ ਸਾਹਿਬ ਔਰ ਮੈਂਬਰ ਸਾਹਿਬਾਨ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਵਿਸ਼ਵਾਸ ਦਿਵਾਉਣਾ ਹੈ ਕਲੱਬ ਨੂੰ ਕਿ ਅਸੀਂ ਹਮੇਸ਼ਾ ਮਾਨਯੋਗ ਮੰਤਰੀ ਸਾਹਿਬ ਦਾ ਸੁਪਨਾ ਹੈ, ਵਿਜ਼ਨ ਵੀ ਹੈ ਕਿ ਜਿੱਥੇ ਵੀ ਕਲੱਬ ਡਿਊਟੀ ਲਾਏਗੀ, ਅਸੀਂ ਤਨਦੇਹੀ ਦੇ ਨਾਲ ਕਲੱਬ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਚੱਲਾਂਗੇ। ਮੈਂ ਜ਼ਿਆਦਾ ਵਿਸਤਾਰ 'ਚ ਨਾ ਜਾਂਦਾ ਹੋਇਆ ਆਪਣੀ ਗੱਲ ਨੂੰ ਇੱਥੇ ਵਿਰਾਮ ਦਿੰਦਾ। ਜੈ ਸ਼੍ਰੀ ਰਾਮ।